ਉਜੇ ਪਾਸੇ ਗੋਲਾ ਤੇ ਪੀਤੂ ਪੀਤੂ ਤੇ ਗੋਲਾ ਹੋ ਬਲੇ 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 ਦਰਸ਼ਕ ਵੀਰੋ ਤਾੜੀ ਮਾਰ ਦੋ ਲਵਾਤਾ ਯੋਰ ਆਉਂਦਾ ਟਰੱਕ ਟੈਕਸੀਆਂ ਜਹਾਜ਼ ਚ ਚਲਾਉਣ ਕੁੜੀਆਂ ਨੰਬਰ ਲੈ ਕੇ ਸਕੂਲਾਂ ਤੇ ਕਾਲਜਾਂ ਚੋਂ ਮਾਂ ਬਾਪ ਦਾ ਨਾਮ ਚਮਕਾਉਣ ਕੁੜੀਆਂ ਕਿਸੇ ਗੱਲੋਂ ਵੀ ਮੁੰਡਿਆਂ ਤੋਂ ਘੱਟ ਹੈ ਨਹੀਂ ਢੋਲ ਵੱਜੇ ਤਾਂ ਭੰਗੜੇ ਪਾਉਣ ਕੁੜੀਆਂ ਪਰ ਮੱਖਣ ਮਰਾਰ ਦੀ ਮੱਲਣ ਗੱਲ ਕੋ ਉਹ ਕਿਤੇ ਸੱਸਾਂ ਨੂੰ ਜੱਫੇ ਨਾ ਲਾਉਣ ਕੁੜੀਆਂ ਉਧਰਲੇ ਪਾਸੇ ਆ ਗੁਰਦਾਸਪੁਰ ਵਾਲੀ ਕਹਿੰਦੇ ਖਿਡਾਰ ਨੇ ਉਹ ਡੱਕਣ ਦੀ ਕਰਦੀ ਹੈ ਕੋਸ਼ਿਸ਼ ਤੇ ਸਾਹਮਣੇ ਦੇਖਾਂਗੇ ਨੰਬਰ ਮੇਰੇ ਮਿੱਤਰੋ ਇਸ ਵੇਲੇ ਨਜਮਾ ਨੇ ਸਾਹਮਣੇ ਦੇਖਾਂਗੇ ਨੰਬਰ ਮੇਰੇ ਮਿੱਤਰੋ ਖੇਡ ਮੈਦਾਨ 'ਚ ਕਾਜਲ ਨੇ ਜੋੜ ਦਿੱਤਾ ਹੈ ਇਹ ਆ ਰਮਦਾਸ ਵਾਲੀ ਦੇ ਜੀ ਮੇਰੇ ਵੀਰੋ ਉਹ ਦੇ ਜੀ ਦੀ ਕਬੱਡੀ ਹੈ ਕਹਿੰਦੇ ਖੇਡਦੇ ਮੈਦਾਨ ਵਿੱਚ ਇਹ ਧੀਆਂ ਪੁੱਤਾਂ ਤੋਂ ਪਿਆਰ ਵੱਧ ਲੈਂਦੀ ਆ ਸੁੱਖ ਮਾਪਿਆਂ ਦੀ ਮੰਗਦੀਆਂ ਰਹਿੰਦੀਆਂ ਲੰਮੀ ਉਮਰਾਂ ਦੀ ਕਰਨ ਰਜੋਈ ਹੋਇਆ ਕਿ ਜੇ ਧੀ ਜੰਪਈ ਪੜੀ ਕੁੱਖ ਤਸ ਲਖਣੀ ਹੋਈ ਉਧਰਲੇ ਪਾਸੇ ਦੇਖਾਂਗੇ ਆ ਨਿਊਜ਼ੀਲੈਂਡ ਵਾਲੀ ਖਿਡਾਰਨੀ ਲਓ ਸਾਹਮਣੇ ਡੱਕ ਕੇ ਤੇ ਨੰਬਰ ਜੱਫਾ ਲਾ ਕੇ ਆਪਣੀ ਟੀਮ ਦੇ ਹਿੱਸੇ ਜੋਰ ਦਿੰਦਾ ਹੈ ਪਾਸੇ ਦੇਖਾਂਗੇ ਗੋਪੀ ਵਰਗੀਆਂ ਨਜਮੇ ਵਰਗੀਆਂ ਸੁਮਨ ਵਰਗੀਆਂ ਲਓ 4000 ਦਾ ਕਾਜਲ ਵਰਗੀਆਂ ਆ ਪਈ ਹੋਈ ਕਬੱਡੀ ਕਹਿੰਦੇ ਖੇਡਦੇ ਮੈਦਾਨ ਵਿੱਚ ਕਬੱਡੀ ਸ਼ਰਦਾ ਜੀ ਤੇ ਜੱਫਾ ਦੇਖਾਂਗੇ ਆ ਖੇਡਦੇ ਮੈਦਾਨ ਵਿੱਚ ਮੇਰੇ ਮਿੱਤਰੋ ਲੱਗ ਚੁੱਕਾ ਹੈ ਇਹ ਆ ਸਾਹਮਣੇ ਗੋਪੀ ਨੇ ਜੱਫਾ ਲਾ ਕੇ ਨੰਬਰ ਜੋੜ ਦਿੱਤਾ ਹੈ ਅਗਲੀ ਕਬੱਡੀ ਗੋਲਾਂ ਦੀ ਤੇ ਸਾਹਮਣੇ ਪਾਸੇ ਆ ਗੋਲਾਂ ਨੇ ਕਬੱਡੀ ਪਾ ਦਿੱਤੀ ਹੈ ਖੇਡਦੇ ਮੈਦਾਨ ਵਿੱਚ ਕਿ ਗੁੱਖ ਵਿੱਚ ਧੀ ਧਰਤੀ ਵਿੱਚ ਪਾਣੀ ਜੇ ਨਾ ਸੰਭੇਤਾ ਖਤਮ ਕਹਾਣੀ ਇੱਕ ਪਾਸੇ ਨਿਊਜ਼ੀਲੈਂਡ ਵਾਲੀ ਆ ਗੋਲਾਂ ਦੀ ਕਬੱਡੀ ਦੇ ਦੇਖਾਂਗੇ ਆ ਖਿਡਾਰ ਨੇ ਕਹਿੰਦੇ ਆ ਡੱਕਣ ਦੀ ਕੀਤੀ ਹੈ ਕੋਸ਼ਿਸ਼ ਤੇ ਲੱਗਿਆ ਭਿਆ ਯੋਰ ਤੇ ਨੰਬਰ ਮੇਰੇ ਮਿੱਤਰੋ ਯਾਬੀਆਂ ਦੇ ਹਿੱਸੇ ਜੁੜ ਗਿਆ ਹੈ ਖੇਡ ਦੇ ਮੈਦਾਨ ਵਿੱਚ ਇਹ ਪੀਤੂ ਆਹ ਕਹਿੰਦੇ ਪੀਤੂ ਨੇ ਲਾਟਕੜਾ ਜਫਾ ਤੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਅਗਲੀ ਕਬੱਡੀ ਪਾਉਣ ਵਾਸਤੇ ਆ ਸਾਹਮਣੇ ਪਾਸੇ ਮੇਰੇ ਵੀਰੋ ਆਹ ਸਾਹਮਣੇ ਕਬੱਡੀ ਪੈਦੀ ਖੇਡ ਦੇ ਮੈਦਾਨ ਦੇ ਵਿੱਚ ਆ ਮੈਚ ਦੀ ਜਿਹੜੀ ਵੀ ਟੀਮ ਜੇਤੂ ਹੋਵੇਗੀ ਸਾਡੀ ਭੈਣ ਇੰਦਰਵੀਰ ਕੌਰ ਆਸਟ੍ਰੇਲੀਆ ਤੇ ਨਵਦੀਪ ਕੌਰ ਇੰਗਲੈਂਡ ਉਹਨਾਂ ਤੁਮਾ ਭੈਣਾ ਵੱਲੋਂ ਆਹ ਮੈਚ ਜਿਹੜੀ ਜੇਤੂ ਟੀਮ ਹੋਵੇਗੀ ਉਹਨੂੰ 2000 ਦਿੱਤਾ ਜਾਵੇਗਾ ਦਰਸ਼ਕ ਵੀਰੋ ਜੇ ਮੈਚ ਲੜਕੀਆਂ ਦਾ ਵਧੀਆ ਲੱਗ ਰਿਹਾ ਤੇ ਕਰੀ ਤਾੜੀ ਮਾਰ ਦਿਓ ਖਾਸ ਕਰਕੇ ਭੈਣਾਂ ਜ਼ਰੂਰ ਤਾੜੀ ਮਾਰਨਾ ਇਹਨਾਂ ਬੱਚੀਆਂ ਦੇ ਲਈ ਇਹ ਮੈਚ ਹੈ ਇਹਨਾਂ ਭੈਣਾਂ ਦੇ ਲਈ ਖਾਸ ਕਰਕੇ ਆ ਜਿਹੜੇ ਇਹ ਜਿਹੜੇ ਕੁੱਖ ਵਿੱਚ ਧੀ ਨੂੰ ਕਤਲ ਕਰਾਉਂਦੇ ਆ ਜਾਂ ਧੀ ਦਾ ਸਤਿਕਾਰ ਨਹੀਂ ਕਰਦੇ ਉਹਨਾਂ ਦੇ ਲਈ ਇੱਕ ਮੈਸੇਜ ਹੈ ਉਹਨਾਂ ਦੇ ਲਈ ਇੱਕ ਸੰਦੇਸ਼ ਹੈ ਉਹਨਾਂ ਦੇ ਲਈ ਇੱਕ ਇਹ ਪ੍ਰੇਰਣਾ ਸਰੋਤ ਬਣ ਰਿਹਾ ਹੈ ਕਿ ਆਹ ਵੇਖੋ ਵੀ ਤਾਂ ਕਿਸੇ ਦੀਆਂ ਧੀਆ ਜਿਨ੍ਹਾਂ ਦਾ ਕਰਕੇ ਇਹਨਾਂ ਦੇ ਮਾਪਿਆਂ ਦਾ ਨਾਮ ਰੋਸ਼ਨ ਹੋ ਰਿਹਾ ਉਹ ਵੀ ਧੀਆ ਰ ਹੈ ਸਾਡੀ ਇੰਦਰਵੀਰ ਕੌਰ ਆਸਟ੍ਰੇਲੀਆ ਤੇ ਨਵਦੀਪ ਕੌਰ ਪੱਜੀ ਜੁਕੇ ਵਾਲਿਓ ਕਹਿੰਦੇ ਕਹਿਣਾ ਭੈਣਾਂ ਨੂੰ ਇਹਨਾਂ ਦੇ ਵਿੱਚੋਂ ਜਿਹੜੀ ਵੀ ਟੀਮ ਜਿੱਤਦੀ ਹੈ ਉਹਨੂੰ 2000 ਦਿੱਤਾ ਜਾਵੇ ਕੁੜੀ ਦੀ ਥਾਪੀਆਂ ਕੁੜੀ ਲਈ ਥਾਪੀਆਂ ਜਿਹੜੀਆਂ ਕੁੜੀ ਨੇ ਮਾਰੀਆਂ ਉਹਦੇ ਲਈ ਤਾੜੀਆਂ ਜਰੂਰ ਵੱਜਣੀਆਂ ਚਾਹੀਦੀਆਂ ਇੱਥੋਂ ਪਤਾ ਲੱਗਦਾ ਕੁੜੀਆਂ ਮੁੰਡਿਆਂ ਤੋਂ ਘੱਟ ਨੇ ਉਹ ਕਹਿੰਦੇ ਕੁੜੀਆਂ ਮੁੰਡੇ ਨਾਲ ਕਿਸੇ ਗੱਲੋਂ ਘਟਨਾ ਹੀ ਐ ਅੱਖਣ ਦਾ ਚਾ ਨੀ ਮੈਨੂੰ ਕੋਖ ਚ ਨਾ ਕਤਲ ਕਰਾ ਪੰਜਾਬ ਦੀਆਂ ਸ਼ੇਰ ਬੱਚੀਆਂ ਦਾ ਆ ਸ਼ੋਅ ਮੈਚ ਖੇਡਿਆ ਜਾ ਰਿਹਾ ਹੈ ਭੱਲੋ ਵਾਲੀ ਦੀ ਧਰਤੀ ਹੈ ਆ ਕਬੱਡੀ ਜੱਸੀ ਦੀ ਆ ਦੂਸਰੇ ਪਾਸੇ ਨਿਊਜ਼ੀਲੈਂਡ ਵਾਲੀ ਖਿਡਾਰਨ ਆ ਡੱਕਣ ਦੀ ਕਰਦੀ ਕੋਸ਼ਿਸ਼ ਆ ਲੱਗਿਆ ਪਿਆ ਜੋਰ ਮੇਰੇ ਮਿੱਤਰੋ ਆ ਖੇਡਦੇ ਮੈਦਾਨ ਵਿੱਚ ਦੇਖਾਂਗੇ ਫੜਿਆ ਹੋਇਆ ਗੁੱਟ ਹੰਦੇ ਦੂਰ ਹੋ ਗਏ ਨੇ ਤੇ ਸਾਹਮਣੇ ਪਾਸੇ ਦੇਖਾਂਗੇ ਸਮਾਂ ਵੀ ਇੱਧਾ ਜਾ ਰਿਹਾ ਮੇਰੇ ਮਿੱਤਰੋ ਜਰ ਵੀ ਪੀਤੂ ਦੇ ਦੋ ਜੱਫੇ ਹੋ ਗਏ ਪੀਤੂ ਦਾ ਤੀਜਾ ਜੱਫਾ ਗੁਰਪ੍ਰੀਤ ਸਿੰਘ ਬੋਪਰੇ ਯੂਐਸਏ ਦੇ ਵੀਰ ਵੱਲੋਂ ਪੀਤੂ ਦੇ ਕਿਤੇ ਤਿੰਨ ਜੱਫੇ ਆਹ ਸਾਹਮਣੇ ਇਹੀ ਹੈ ਓਏ ਇਹਦੇ ਹੀ ਦੋ ਜੱਫੇ ਓਏ ਇਹਦਾ ਹੀ ਇੱਕੋ ਜੱਫਾ 1000 ਦਾ ਹੋਣਾ ਓ ਪੀਤੂ ਦੂਜੇ ਪਾਸੇ ਗੋਲਾ ਤੇ ਪੀਤੂ ਪੀਤੂ ਤੇ ਗੋਲਾ ਹੁ ਬਲ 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 ਦਰਸ਼ਕ ਵੀਰੋ ਤਾੜੀ ਮਾਰ ਦੋ ਲਵਾਤਾ ਯੋਰ ਓ ਸਾਹਮਣੇ ਸਾਰੇ ਰਾਹ ਕਰਤੇ ਬੰਦ ਕਹਿੰਦੇ ਭੱਜਵਾਸੀ ਦੀ ਇੱਤੀ ਇੱਕਦਰ ਦੀ ਭੱਜਦੀ ਹੈ ਓ ਸਾਹਮਣੇ ਘੜੀ ਦੀਆਂ ਸੂਈਆਂ ਓ ਹੂਟਰ ਮੈਨੂੰ ਲੱਗਦਾ ਪੀਤੂ ਡਰਦਾ ਹੀ ਬੱਜ ਗਿਆ ਓ ਹੂਟਰ ਡਰਦਾ ਹੀ ਬੱਜ ਗਿਆ ਗੁਰਪ੍ਰੀਤ ਸਿੰਘ ਗੋਪੀ ਸਾਡਾ ਵੀਰ ਬੋਪਾਰਾ ਯੂਐਸਏ ਵਾਲਾ ਉਹਦੇ ਵੱਲੋਂ 1000 ਤੇ 200 ਰੁਪਏ ਦਾ ਵੱਡਾ ਪਿਆਰ ਹੈ ਪੀਤੂ ਦੇ ਲਈ ਸਰਦਾਰ ਹਰਪਾਲ ਸਿੰਘ ਜੀ ਫੌਜੀ ਸਾਹਿਬ ਉਹਨਾਂ ਵੱਲੋਂ ਪੁੱਜਦਾ ਹੋਇਆ ਅਗਲੀ ਕਬੱਡੀ ਪੌਣ ਦੇ ਲਈ ਜ਼ਿਲ੍ਹਾ ਗੁਰਦਾਸਪੁਰ ਬੇਲੀ ਆ ਕਹਿੰਦੇ ਟਵਿੰਕਲ ਰੇਡ ਪੌਣ ਦੇ ਲਈ ਬਦੀ ਹੋਈ ਖੇਡ ਦੇ ਮੈਦਾਨ ਦੇ ਵਿੱਚ ਕਿ ਦਾਦੀ ਮੇਰੀ ਮਾਂ ਮੇਰੀ ਨਾਲ ਕੱਲ ਪਰਸੋਂ ਦੀ ਲੜਨ ਲੱਗੀ ਨਹੀਂ ਤੇ ਪਹਿਲਾ ਪੱਥਰ ਦੂਜਾ ਪੱਥਰ ਜਮ ਜਮ ਪੱਥਰ ਧਰਨ ਲੱਗੀ ਦੋਵਾਂ ਨੇ ਇੱਕ ਵਿਉਂਤ ਬਣਾਈ ਤੇ ਮੈਂ ਸੁਣ ਸੁਣ ਗੱਲਾਂ ਧਰਨ ਲੱਗੀ ਬਤੌਰ ਵਾਲਿਆ ਜਗ ਜਨਣੀ ਅੱਜ ਜਨਮ ਤੋਂ ਪਹਿਲਾਂ ਮਰਨ ਲੱਗੀ ਦਰਸ਼ਕ ਵੀਰੋ ਤਾੜੀ ਮਾਰ ਦਿਓ ਹੂਟਰ ਵੱਜੂ ਆ ਕਹਿੰਦੇ ਹੂਟਰ ਵੱਜ ਗਿਆ ਮੇਰੇ ਵੀਰੋ ਨੰਬਰ ਕਹਿੰਦੇ ਜਾਫੀਆਂ ਦੇ ਸੇ ਜੁੜ ਗਿਆ ਹੈ ਖੇਡ ਦੇ ਮੈਦਾਨ ਵਿੱਚ ਲਓ ਗੋਪੀ ਨੇ ਕਹਿੰਦੇ ਜੱਫਾ ਲਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਪਿੰਡ ਦੇ ਸਟੇਸ਼ਨ ਤੇ ਨਾ ਰੁੱਕਦੀਆਂ ਰੇਲਾ ਮੇਰਾ ਧਰਮੀ ਬਾਬਲ ਦੇਸਾਂ ਦਾ ਰਾਜਾ ਉਹਨੂੰ ਕਹਿ ਕੇ ਕੇ ਟ੍ਰੇਨਾਂ ਰੁਕਵਾਵਾ ਕਿ ਬਾਬਲ ਦੀ ਚਿੱਟੀ ਪਗੜੀ ਨੂੰ ਮੈਂ ਕੱਢਾ ਲਾਵਾਂ ਕਦੇ ਦਾਗ ਰਿਆ ਲਾਵਾਂ ਇਹ ਬੀਤੂ ਤੇਰੇ ਜੱਫੇ ਦਾ ਸਾਡਾ ਵੀਰ ਰਾਜਵੀਰ ਸਿੰਘ ਮੈਂਬਰ ਸਾਹਿਬ ਉਹ ਬੜਾ ਪਿਆਰ ਦੇ ਕੇ ਗਏ ਪੀਤੂ ਦੇ ਜੱਫੀਆਂ ਦੋਨੀਆਂ ਟੀਮਾਂ ਜਿਹੜੀਆਂ ਬਿਨਾਂ ਦੇਰੀ ਕੀਤੇ ਖੇਡ ਮੈਦਾਨ ਵਿੱਚ ਆ ਜਾਣਗੀਆਂ ਉਹ ਟੀਨਾ ਦੀ ਕਬੱਡੀ ਪੈ ਗਈ ਹੈ ਕਹਿੰਦੇ ਖੇਡ ਦੇ ਮੈਦਾਨ ਵਿੱਚ ਆ ਦੂਸਰੇ ਪਾਸੇ ਗੋਪੀ ਮੇਰੇ ਮਿੱਤਰੋ ਆ ਗੋਪੀ ਨੇ ਕਹਿੰਦੇ ਉਹ ਡੱਕਣ ਦੀ ਕੀਤੀ ਹੈ ਕੋਹੋਸ਼ ਲਗਾਤਾਰ ਤਿੰਨ ਚਾਰ ਜਫੇ ਲਾਏ ਆ ਗੋਪੀ ਨੇ ਹੁਣ ਫਿਰ ਜਫਾ ਲਾ ਦੇਣਾ ਇਹ ਆ ਸਾਹਮਣੇ ਗੋਪੀ ਆ ਟੀਮਾਂ ਦੀ ਕਬੱਡੀ ਤੇ ਜਫਾ ਗੋਪੀ ਦਾ ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ ਆ ਤਾੜੀਆਂ ਮਾਰ ਦਿਓ ਜ਼ੋਰਦਾਰ ਗੋਪੀ ਨੇ ਕਹਿੰਦੇ ਬੱਸ ਬੱਸ ਕਰਾ ਦਿੱਤੀ ਐ ਗੋਪੀ ਹੁਣ ਤੇ ਛੱਡ ਦੇ ਹੁਣ ਤੇ ਹੁੱਟਰ ਵੀ ਵੱਜ ਗਿਆ ਹੋ ਹੁਣ ਤੇ ਰੈਫਰੀ ਨੇ ਮੈਦਾਨ ਛਡਾਤੀ ਹੁਣ ਤਾਂ ਛੱਡ ਦੇ ਬੱਚੀ ਕੀ ਜਲ ਲੇਗਾ ਕਿ ਤੂੰ ਆਹੋ ਸਾਹਮਣੇ ਅਗਲੀ ਕਬੱਡੀ ਪੌਂਟ ਦੇ ਲਈ ਆਹ ਕਬੱਡੀ ਟਵਿੰਕਲ ਨੇ ਫੇਰ ਪਾ ਦਿੱਤੀ ਮੇਰੇ ਵੀਰੋ ਛੇਟ ਵੀਕਲ ਕੌਡੀ ਮੋੜਦੀ ਥਾਪੀਆਂ ਨਾ ਮਾਰੀਆਂ ਤੇ ਸਵਾਦ ਨਹੀਂ ਆਉਣਾ ਆਹੋ ਸਾਹਮਣੇ ਪਰ ਦੂਜੇ ਪਾਸੇ ਕਹਿੰਦੀ ਜੇ ਛੱਡੂ ਤੇ ਥਾਪੀ ਤਾਈ ਵੱਜੂ ਆਹੋ ਸਾਹਮਣੇ ਟਵਿੰਕਲ ਹੈ ਦੂਜੇ ਪਾਸੇ ਫੜਿਆ ਗੁੱਟ ਦਰਸ਼ਕ ਵੀਰੋ ਤਾੜੀ ਮਾਰ ਦਿਓ ਮੈਨੂੰ ਲੱਗਦਾ ਮੁਕਾਬਲਾ ਚੋਟੀ ਦਾ ਹੈ ਬੱਲੇ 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 ਆਹੋ ਸਾਹਮ ਹਾਏ ਓ ਮੇਰਾ ਰੱਬਾ ਕਰਤੇ ਸਾਰੇ ਰਾ ਬਾਤੇ ਓ ਖੇਡ ਦੇ ਮੈਦਾਨ ਦੇ ਵਿੱਚ ਲਾ ਦਿੱਤਾ ਜਫਾ ਤੇ ਪੁਆਇੰਟ ਜੋੜਦਾ ਆਪਣੀ ਟੀਮ ਦੇ ਖਾਤੇ ਵਿੱਚ ਲੈ ਵੀ ਸ਼ੇਰੇ ਵੀਰੇ ਨਜਮਾ ਨੇ ਜਫਾ ਲਾਇਆ ਇਹਨਾਂ ਨਜਮਾ ਨੇ ਨਜਮਾ ਦੇ ਲਈ 100 ਸਰ ਹਰਪਾਲ ਸਿੰਘ ਜੀ ਫੌਜੀ ਸਾਹਿਬ ਵੱਲ ਪੁੱਜਿਆ ਹੈ ਜੀ ਦੀ ਕਬੱਡੀ ਹੈ ਕਹਿੰਦੇ ਖੇਡ ਮੈਦਾਨ ਵਿੱਚ ਇਹ ਰਮਦਾਸ ਵਾਲੀ ਉਹ ਦੇ ਜੀ ਕਬੱਡੀ ਪਾਉਣ ਵਾਸਤੇ ਵਾਦੀ ਹੋਈ ਮੇਰੇ ਵੀਰੋ ਆ ਦੂਸਰੇ ਪਾਸੇ ਦੇਖਾਂਗੇ ਨਿਊਜ਼ੀਲੈਂਡ ਦੀ ਟੀਮ ਦੀ ਖਿਡਾਰਨ ਉਹ ਡੱਕਣ ਦੀ ਕਰਦੀ ਕੋਸ਼ਿਸ਼ ਉਹ ਲੱਗਿਆ ਪਿਆ ਜੋਰ ਮੇਰੇ ਮਿੱਤਰੋ ਹੰਦੇ ਦੂਰ ਨੇ 30 ਸਕਿੰਟ ਦੀ ਕਬੱਡੀ ਹੈ ਤੇ ਸਮਾਂ ਬੀਤਦਾ ਜਾ ਰਿਹਾ ਹੈ ਨੰਬਰ ਕਹਿੰਦੇ ਜਾਪੀਆਂ ਦੇ ਹਿੱਸੇ ਜੁੜ ਗਿਆ ਹੈ ਖੇਡਦੇ ਮੈਦਾਨ ਵਿੱਚ ਮੇਰੇ ਮਿੱਤਰੋ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ ਅਗਲੀ ਕਬੱਡੀ ਗੋਸ਼ਾਂ ਨੇ ਪਾਉਣੀ ਹੈ ਉਹ ਕਹਿੰਦੇ ਗੋਸ਼ਾਂ ਇਸ ਵੇਲੇ ਹੋਰ ਜਿਹੜੀ ਖਿਡਾਰੀ ਪੁਆਇੰਟ ਲੈ ਕੇ ਥਾਪੀਆਂ ਮਾਰੂ ਨਾ ਉਹਨੂੰ ਡਾਕਟਰ ਰਾਜਵੀਰ ਵੱਲੋਂ 200 ਦਿੱਤਾ ਜਾਵੇਗਾ ਹੁਣ ਜਿਹੜੀ ਵੀ ਖਿਡਾਰੀ ਨਾ ਉਹ ਪੁਆਇੰਟ ਲੈ ਕੇ ਕਹਿੰਦੇ ਥਾਪੀਆਂ ਮਾਰੂ ਉਹ ਤੁਹਾਡੇ ਵਾਲੇ 220 ਦੇ ਆ ਮੇਰਾ ਮੈਨੂੰ ਲੱਗਦਾ ਇਹਨਾਂ ਦੀ ਇੱਕ ਦੂਜੇ ਦੇ ਹੱਥੋਂ ਗੁੱਤਾ ਵਟਾਦਣੀ ਆ ਉਹ ਸਾਹਮਣੇ ਅੱਜ ਮੇਲਾ ਹੀ ਚੋਟੀ ਦਾ ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ ਹੈ ਕੇ ਨਾਮ ਉਜ ਰੰਗੇ ਰਹਦੇ ਪੂਰਨ ਬ੍ਰਮ ਗਿਆਨੀ ਜੀ ਸੰਗਤ ਜੀ ਬਾਬਾ ਬੁੱਢਾ ਪੁੱਤਰਾਂ ਦਾਦਾਨੀ ਜੀ ਆਹ ਸਾਹਮਣੇ ਗੋਸ਼ਾਂ ਦੀ ਕਬੱਡੀ ਐ ਜਿਹੜੀ ਖਿਡਾਰੀ ਨੇ ਪੁਆਇੰਟ ਲੈ ਕੇ ਥਾਪੀਆਂ ਮਾਰਤੀਆਂ ਉਹ 200 ਦਿੱਤਾ ਜਾਣਾ ਆ ਮੈਨੂੰ ਲੱਗਦਾ ਉਧਰਲੇ ਪਾਸੇ ਉੱਤੇ ਕਦੇ ਥੱਲੇ ਕਦੇ ਪੂਰੀ ਬੱਲੇ ਬੱਲੇ ਕਦੇ ਤਾਂ ਸੰਭਾੜੇ ਸਾਹਮਣੇ ਜਾਂਦੇ ਲੋੜਨਾ ਤੇ ਕਦੋਂ ਕੱਕੋ ਹੌਲੇ ਨਾ ਕਮਾਈਆਂ ਰਹਿੰਦੀਆਂ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ ਤੇ ਸਦਾ ਨਹੀਂ ਉਹ ਬੰਦਿਆ ਚੜਾਈਆਂ ਰਹਿੰਦੀਆਂ ਮੈਨੂੰ ਲੱਗਦਾ ਕੁਲਿਆ 200 ਤੈਨੂੰ ਦੇਣਾ ਪੜਾ ਆ ਦੋਸੋ ਮੈਨੂੰ ਜਬਦ ਕਰ ਰੈਫਰੀ ਨੂੰ ਦੇਖ ਕੇ ਖੜਾ ਚ ਟੋੜਾ ਪੜਾ ਰੈਫਰੀ ਸਾਹਿਬ ਦੱਸਿਓ ਪੁਆਇੰਟ ਕਿੱਧਰ ਹੈ ਗੋਸ਼ਾ ਗੁੱਲਾ ਜੀ ਇਸ਼ਾਰਾ ਕਰ ਦਿਓ ਨੰਬਰ ਕਿਹਦਾ ਹੈ ਜੀ ਨੰਬਰ ਜਾਫੀਆਂ ਦਾ ਹੱਸਿਆ ਔਰ ਨੰਬਰ ਕਹਿੰਦੇ ਗੁਰਦਾਸ ਪਾਣ ਲੈ ਕੇ ਥਾਪੀਆਂ ਮਾਰੇਗੀ 500 ਦਿੱਤਾ ਜਾਵੇਗਾ ਔਰ ਸਾਹਮਣੇ ਕਹਿੰਦੇ ਅਗਲੀ ਕਬੱਡੀ ਟਵਿੰਕਲ ਦੀ ਹੈ ਟਵਿੰਕਲ ਰੇਡ ਪੁਆਇੰਟ ਦੇ ਲਈ ਵਧੀ ਹੋਈ ਹੈ ਪਰ ਦੂਜੇ ਪਾਸੇ ਫੜਿਆ ਗੁੱਟ ਕਹਿੰਦੀ ਭੂਆ ਹੁਣ ਛੋਟੇ ਔਰ ਸਾਹਮਣੇ ਮੁਕਾਬਲਾ ਚੋਟੀ ਦਾ ਇੱਥੇ ਥਾਪੀਆਂ ਇੱਥੇ ਥਾਪੀਆਂ ਫੜਨ ਗਿਆ ਇੱਥੇ ਥਾਪੀਆਂ ਫੜਨ ਗਿਆ ਇੱਥੇ ਥਾਪੀਆਂ ਆਹ ਤੇ ਕੁਝ ਕਰਾਉਣ ਗਿਆ ਆਹ ਤੇ ਕੁਝ ਕਰਾਉਣ ਗਿਆ ਏ ਗੋਪੀ ਜੱਫਾ ਬੜਾ ਤਗੜਾ ਲੱਗਿਆ ਧਾਪੀਆਂ ਤੋਂ 500 ਦਾ ਨੋਟ ਧਾਪੀਆਂ ਤੋਂ 500 ਦਾ ਨੋਟ ਫੇਰ ਵਾਪਸ ਚਾੜਨ ਨੂੰ ਫਿਰਦਾ ਏ ਧਾਪੀਆਂ ਮੈਂ ਪਹਿਲਾਂ ਕਿਹਾ ਜਿਹੜਾ ਪਲੇਅਰ ਹੈ ਕੋਈ ਖਿਡਾਰੀ ਆ ਚਾਹੇ ਖਿਡਾਰਨਾ ਹੈ ਜਿਹਦਾ ਅੰਦਾਜ਼ ਹੈ ਥਾਪੀਆਂ ਜਿਹੜੀਆਂ ਜਿਹੜਾ ਮਾਰ ਸਕਦਾ ਉਹੀ ਮਾਰਦਾ ਪੁਆਇੰਟ ਸਾਰੇ ਬੜੇ ਸੋਹਣੇ ਪੁਆਇੰਟ ਪ੍ਰਾਪਤ ਕਰ ਰਿਹਾ ਹੈ ਬਹੁਤ ਵੱਡਾ ਕਬੱਡੀ ਕੱਪ ਹੋਏਗਾ ਔਰ 5 ਅਕਤੂਬਰ ਨੂੰ ਸਾਡੇ ਸਰਬਜੀਤ ਭਰਾ ਦੇ ਪਿੰਡ ਪਰਾਜੇ ਪਿੰਡ ਵੀ ਵੱਡਾ ਕਬੱਡੀ ਕੱਪ ਹੈ ਅੱਜ ਭੱਲੋਵਾਲ ਦੀ ਧਰਤੀ ਹੈ ਔਰ ਕਬੱਡੀ ਸਾਹਮਣੇ ਮੇਰੇ ਮਿੱਤਰੋ ਸ਼ਰਦਾ ਦੀ ਆ ਦੂਸਰੇ ਪਾਸੇ ਦੇਖਾਂਗੇ ਆ ਗੋਪੀ ਹੈ ਰੇ ਸਮਨ ਨੇ ਜੱਫਾ ਲਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੰਦਾ ਹੈ ਰੂਮਨ ਵਰਗਿਆ ਕਾਜ ਵਰਗਿਆ ਦਰਸਖੇਰ ਬਈ 23 ਤੇ 22 ਹੋ ਗਏ ਆ ਕੌਡੀ ਮੁੜ ਗਈ ਤੇ 23 23 ਹੋ ਜਣਿਆ ਉਹ ਤੇਰੇ ਕਿਹਿਆ ਸਾਲਾ ਤੇ ਜੱਟ ਨੂੰ ਬਾਈ ਬਾਈ ਕਹਿੰਦੀ ਥੜੀਏ ਤੇ ਭੱਲੋ ਵਾਲੀ ਚ 23 23 ਹੋ ਜਰ ਨੇ ਜ ਆ ਕਾਡੀ ਮੁਰਗੀ ਤੇ 23 23 ਹੋੜੇ ਪੀਤੂ ਕਰਤੇ ਹੀ ਤੋਂ 24 ਉਹ ਫੇ ਕਰਤੇ ਹੀ ਤੋਂ 24 ਉਹ ਸਾਹਮਣੇ ਕਹਿੰਦੀ 23 23 ਨਹੀਂ ਹੋਣ ਦਿੱਤੀ ਉਹ ਬਾਈ 24 ਕਰ ਦੇਗੇ ਉਹ ਬਾਈ 24 ਕਰ ਦੇਗੇ ਉਹ ਸਾਹਮਣੇ ਪੀਤੂ ਜੇ ਜੱਫਾ ਲਾਤਾ ਤੇ ਥਾਪੀਆਂ ਵੀ ਵੱਜਣਗੀਆਂ ਤੇ 520 ਦਿੱਤਾ ਜਾਵੇਗਾ ਏ ਉਹ ਸਾਹਮਣੇ ਕਹਿੰਦੀ ਜਿੱਥੇ ਚੱਲੇਗੀ ਚੱਲੂਗੇ ਨਾਲ ਤੇਰੇ ਤੋਂ ਟਿਕਟਾ ਦੋਲੇਲੀ ਪੀਤੂ ਮਾਰ ਥਾਪੀਆਂ ਏ ਉਹ ਉਂਗਲ ਖੜੀ ਐ ਏ ਉਹ ਉਂਗਲ ਖੜੀ ਐ ਉਹ ਮਨਪ੍ਰੀਤ ਵੀਰਿਆ ਧਈਏ ਇਸ ਖਿਡਾਰੀ ਨੂੰ ਇਦੋਂ ਧਈਏ 500 ਪੀਤੂ ਨੂੰ ਤੇ ਵਾਕਿਆ ਯਾਦ ਕਰਕੇ ਭੱਲੋ ਵਾਲੀ ਖੇਡੇ ਆ ਲੈਓ 500 ਮਨਪ੍ਰੀਤ ਲੈਉ ਰਿਹਾ ਤੇ ਗੁਰਪ੍ਰੀਤ ਬੋਪਰਾ ਯੂਐਸਏ ਵਾਲਾ ਵੀਰ ਕਹਿੰਦਾ ਕਿ ਪੀਤੂ ਜੱਫਾ ਲਾਵੇ ਤੇ 500 ਦੇ ਦਿਓ ਮੇਰੇ ਵੱਲੋਂ ਪੀਤੂ ਜੱਫਾ ਲਾਵੇ ਤੇ 500 ਦੇ ਦਿਓ ਮੇਰੇ ਵੱਲੋਂ ਓਹ ਸਾਹਮਣੇ ਕਹਿੰਦੇ ਜੱਸੀ ਐ ਦੂਜੇ ਪਾਸੇ ਜਾਂ ਤਾਂ ਥਾਪੀਆਂ ਵੱਜਣਗੀਆਂ ਜਾਂ ਫਿਰ ਥਾਪੀਆਂ ਵੱਜਣੋਂ ਹਟਾ ਦੂ ਓਹ ਸਾਹਮਣੇ ਕਹਿੰਦੇ ਓ ਸਾਹਮਣੇ ਥਾਪੀਆਂ ਵੱਜਣਗੀਆਂ ਜਾਂ ਫਿਰ ਥਾਪੀਆਂ ਵੱਜਣੋਂ ਹਟ ਜਾਣਗੀਆਂ ਓ ਸਾਹਮਣੇ ਕਹਿੰਦੇ ਜੋਰ ਲੱਗਿਆ ਇਹ ਆ ਇਹ ਆ ਇਹ ਆ ਬੱਸ ਕਰ ਪਿਆਰ ਮੇਰੀ ਬੱਸ ਕਰ ਓ ਸਾਹਮਣੇ ਦਰਸ਼ਕ ਵੀਰੋ ਵਧੀਆ ਲੱਗਦਾ ਮੈਚ ਦੇਖ ਕੇ ਤਾੜੀ ਮਾਰ ਦਿਓ ਨਾ ਖਿਡਾਰੀਆਂਾਂ ਦੇ ਲਈ ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰਦਾਰ ਤਾੜੀ ਮਾਰ ਦਿਓ ਇਹ ਪੰਜਾਬ ਦੀਆਂ ਸ਼ੇਰ ਬੱਚੀਆਂ ਦਾ ਬੜਾ ਵਧੀਆ ਸ਼ੋਅ ਮੈਚ ਖੇਡਿਆ